ਹਾਂਜੀ ਸੰਗਤ ਜੀ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਮੱਖਣ ਸ਼ਾਹ ਲੁਬਾਣਾ ਪਿੰਡ ਟਾਂਡਾ, ਜ਼ਿਲ੍ਹਾ ਜਿਹਲਮ ਦੇ ਰਹਿਣ ਵਾਲਾ, ਦੇਸਾਂ ਵਿਦੇਸ਼ਾਂ ਵਿੱਚ ਵਪਾਰ ਦਾ ਕੰਮ ਕਰਦਾ ਸੀ। ਇੱਕ ਵਾਰ ਜਦ ਉਹ ਕਿਸੇ ਬਾਹਰਲੇ ਦੇਸ਼ ਤੋਂ ਜਹਾਜ਼ ਦਾ ਮਾਲ ਲੱਦ ਕੇ ਸਮੁੰਦਰ ਦੇ ਰਸਤੇ ਦੇਸ਼ ਨੂੰ ਆ ਰਿਹਾ ਸੀ, ਤਾਂ ਸਮੁੰਦਰ ਵਿੱਚ ਤੂਫਾਨ ਆਉਣ ਦੇ ਕਾਰਨ ਜਹਾਜ਼ ਇੱਕ ਰੇਤਲੀ ਜਿੱਲਣ ਵਿੱਚ ਫਸ ਗਿਆ। ਜਦ ਜਹਾਜ਼ ਨੂੰ ਉੱਥੋਂ ਕੱਢਣ ਦੀ ਮੱਖਣ ਸ਼ਾਹ ਦੀ ਕੋਈ ਪੇਸ਼ ਨਾ ਗਈ, ਤਾਂ ਬੇਵੱਸ ਹੋ ਕੇ ਗੁਰੂ ਸਾਹਿਬ ਦਾ ਧਿਆਨ ਧਰ ਕੇ ਹੱਥ ਜੋੜ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਮੈਂ ਗੁਰੂ ਘਰ ਦਾ ਸੇਵਕ ਹਾਂ, ਮੇਰੀ ਸਹਾਇਤਾ ਕਰੋ। ਮੇਰਾ ਜਹਾਜ਼ ਜਿੱਲਣ ਵਿੱਚੋਂ ਕੱਢ ਕੇ ਬੰਨੇ ਲਾ ਦਿਓ, ਮੈਂ 500 ਮੋਹਰਾਂ ਆਪ ਜੀ ਦੀ ਭੇਟਾ ਕਰਾਂਗਾ। ਮੱਖਣ ਸ਼ਾਹ ਦੀ ਬੇਨਤੀ ਜਦ ਅੰਤਰਜਾਮੀ ਗੁਰੂ ਨੇ ਸੁਣੀ, ਤਾਂ ਆਪ ਨੇ ਆਪਣਾ ਮੋਢਾ ਦੇ ਕੇ ਮੱਖਣ ਸ਼ਾਹ ਦਾ ਡੁੱਬਦਾ ਜਹਾਜ਼ ਬੰਨੇ ਲਾਇਆ ਤੇ ਆਪਣੇ ਸੇਵਕ ਦੀ ਅਰਦਾਸ ਕਬੂਲ ਕੀਤੀ। ਜਹਾਜ਼ ਬੰਨੇ ਲਾ ਕੇ ਮੱਖਣ ਸ਼ਾਹ ਨੇ ਜਦ ਸਾਰਾ ਮਾਲ ਵੇਚ ਲਿਆ, ਤਾਂ ਉਹ ਸੁੱਖਣਾ ਦੇਣ ਵਾਸਤੇ ਪੰਜਾਬ ਆਇਆ। ਪੰਜਾਬ ਆ ਕੇ ਉਸ ਨੂੰ ਪਤਾ ਲੱਗਾ ਕਿ ਇਸ ਸਮੇਂ ਗੁਰੂ ਜੀ ਬਕਾਲੇ ਵਿੱਚ ਨਿਵਾਸ ਰੱਖਦੇ ਹਨ। ਉਸ ਨੇ ਬਕਾਲੇ ਪਹੁੰਚ ਕੇ ਵੇਖਿਆ ਕਿ ਉੱਥੇ ਕਈ ਗੁਰੂ ਬਣੇ ਬੈਠੇ ਹਨ। ਕਿਸ ਨੂੰ ਸੁੱਖਣਾ ਦੀਆਂ 500 ਮੋਹਰਾਂ ਭੇਟਾ ਕਰਾਂ? ਕੌਣ ਅਸਲੀ ਗੁਰੂ ਹੈ? ਤਦ ਉਸਨੇ ਇਹ ਵਿਚਾਰ ਕੀਤੀ ਕਿ ਜਿਹੜਾ ਆਪਣੀ ਸੁੱਖਣਾ ਦੀਆਂ 500 ਮੋਹਰਾਂ ਮੰਗ ਲਵੇਗਾ, ਉਹੀ ਸੱਚਾ ਗੁਰੂ ਹੋਵੇਗਾ। ਉਸਨੇ ਹਰ ਇੱਕ ਗੱਦੀ ਲਾ ਕੇ ਬੈਠੇ ਗੁਰੂ ਦੇ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ। ਜਦ ਕਿਸੇ ਨੇ ਵੀ ਸੁੱਖਣਾ ਦੀ 500 ਮੋਹਰ ਨਾ ਮੰਗੀ, ਤਾਂ ਫਿਰ ਉਹ ਸੱਚੇ ਗੁਰੂ ਦੀ ਭਾਲ ਵਿੱਚ ਪੁੱਛਦਾ ਪੁਛਾਉਂਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਪਹੁੰਚ ਗਿਆ। ਆਪ ਜੀ ਭੋਰੇ ਵਿੱਚ ਬੈਠੇ ਸਨ। ਮੱਖਣ ਸ਼ਾਹ ਨੇ ਮਾਤਾ ਜੀ ਤੋਂ ਪੁੱਛ ਕੇ ਭੋਰੇ ਵਿੱਚ ਜਦ ਜਾ ਕੇ ਦੋ ਮੋਹਰਾਂ ਰੱਖ ਕੇ ਆਪ ਜੀ ਨੂੰ ਮੱਥਾ ਟੇਕਿਆ, ਤਾਂ ਆਪ ਜੀ ਨੇ ਹੱਸ ਕੇ ਕਿਹਾ, ਮੱਖਣ ਸ਼ਾਹ, ਤੂੰ 500 ਮੋਹਰਾਂ ਗੁਰੂ ਦੀ ਸੁੱਖਣਾ ਸੁੱਖ ਕੇ ਹੁਣ ਦੋ ਮੋਹਰਾਂ ਹੀ ਭੇਟਾ ਕਰ ਰਿਹਾ ਹੈ। ਤੈਨੂੰ ਗੁਰੂ ਘਰ ਦੀ ਪੂਰੀ ਸੁੱਖਣਾ ਦੇਣੀ ਚਾਹੀਦੀ ਹੈ। ਗੁਰੂ ਦਾ ਇਹ ਬਚਨ ਸੁਣ ਕੇ ਮੱਖਣ ਸ਼ਾਹ ਨੂੰ ਯਕੀਨ ਆ ਗਿਆ ਕਿ ਇਹੀ ਬਕਾਲੇ ਵਾਲੇ ਸੱਚੇ ਗੁਰੂ ਹਨ। ਉਸ ਨੇ ਤਤਛਣ ਹੀ 500 ਮੋਹਰ ਗੁਰੂ ਜੀ ਦੀ ਭੇਟਾ ਕਰ ਦਿੱਤੀ ਅਤੇ ਖੁਸ਼ੀ ਨਾਲ ਕੋਠੇ ਉੱਤੇ ਚੜ੍ਹ ਕੇ ਉੱਚੀ ਉੱਚੀ ਪੱਲਾ ਫੇਰ ਕੇ ਕਿਹਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਸ ਤਰ੍ਹਾਂ ਸਭ ਨੂੰ ਜਦ ਪਤਾ ਲੱਗ ਗਿਆ ਕਿ ਬਕਾਲੇ ਵਾਲੇ ਬਾਬਾ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਹਨ, ਤਾਂ ਸੰਗਤਾਂ ਹੁੰਮ ਹੁਮਾ ਕੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਣ ਇਕੱਠੀਆਂ ਹੋਈਆਂ। ਮੱਖਣ ਸ਼ਾਹ ਨੇ ਸਭ ਨੂੰ ਆਪਣੀ ਵਾਰਤਾ ਸੁਣਾਈ ਕਿ ਉਸਨੇ ਇਹਨਾਂ ਨੂੰ ਕਿਸ ਤਰ੍ਹਾਂ ਪਰਖ ਕੇ ਸੱਚਾ ਗੁਰੂ ਮੰਨਿਆ ਹੈ। ਇਹ ਵਾਰਤਾ ਸੁਣ ਕੇ ਸ਼ਰਧਾਵਾਨ ਸਿੱਖ ਸੇਵਕਾਂ ਨੇ ਗੁਰੂ ਜੀ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।